ਦੱਸ ਦਈਏ ਕਿ ਸਵੇਰੇ ਲਗਾਤਾਰ ਤੁਹਾਨੂੰ ਆਪਣੇ ਚੈਨਲ ਤੇ ਜਿਹੜੀ ਜਨਿਆਲ ਦੇ ਗੁਜਰ ਪਰਿਵਾਰ ਦੇ ਵੱਲੋਂ ਜਿਹੜਾ ਰੋ ਰੋ ਕੇ ਬੁਰਾ ਹਾਲ ਸੀ ਦਰਿਆ ਦੇ ਵਿੱਚ ਤੁਹਾਨੂੰ ਦਿਖਾ ਦਈਏ ਇਹ ਹੋਈ ਹੈ ਦਰਿਆ ਹੈਗਾ ਇਸ ਸਮੇ ਇਹ ਵੀ ਤੁਹਾਨੂੰ ਤਸਵੀਰਾਂ ਦਿਖਾ ਸਕਨੇ ਆ ਕਿ ਗੁਜਰ ਪਰਿਵਾਰ ਜਿਹੜੇ ਵੱਲੋਂ ਜਿਹੜਾ ਉਸ ਨੌਜਵਾਨ ਦੀ ਜੋ ਬੋਡੀ ਸ ਹੈ ਉਸ ਨੂੰ ਦਰਿਆ ਦੇ ਵਿੱਚੋਂ ਲੱਭ ਲਿਆ ਹੈ ਤੇ ਲੱਭਣ ਤੋਂ ਬਾਅਦ ਜਿਹੜਾ ਹੈ ਉਹਨਾਂ ਵੱਲੋਂ ਇੱਥੇ ਇਕਾਠ ਕਰਕੇ ਜਿਹੜਾ ਆ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਜਿਹੜਾ ਹੈ ਉਹਨਾਂ ਵੱਲੋਂ ਰੋਸ ਕੀਤਾ ਗਿਆ ਤੇ ਉਹਨਾਂ ਦੇ ਪਰਿਵਾਰ ਦਾ ਵੀ ਜਿਹੜਾ ਰੋ ਰੋ ਕੇ ਬੁਰਾ ਹਾਲ ਹੋਇਆ ਸੀ ਤਸਵੀਰਾਂ ਤੁਸੀਂ ਇੱਕ ਸਾਈਡ ਦੇਖ ਸਕਦੇ ਹੋ ਕਿ ਡੈੱਡ ਬੋਡੀ ਜਿਹੜੀ ਆ ਉਹ ਮਿਲ ਚੁੱਕੀ ਹੈਗੀ ਆ ਤੇ ਇਹਨਾਂ ਵੱਲੋਂ ਜਿਹੜਾ ਆ ਜਿਹੜੀ ਕਾਰਵਾਈ ਦੀ ਗੱਲ ਕਰੀਏ ਤਾਂ ਇੱਥੇ ਜ ਪੁਲਿਸ ਪ੍ਰਸ਼ਾਸਨ ਦੀ ਕਰੀਏ ਗੱਲ ਤੇ ਜ਼ਿਲ੍ਹੇ ਦੇ ਜੀ ਡੀਐਸਪੀ ਦੀ ਗੱਲ ਕਰੀਏ ਕਿ ਐਸਐਚਓ ਜੋ ਕੋਰਸ ਜਿਹੜੀ ਇੱਥੇ ਮੌਕੇ ਤੇ ਪਹੁੰਚੀ ਸੀ ਉਹਨਾਂ ਵੱਲੋਂ ਜਿਹੜਾ ਆ ਇਹਨਾਂ ਪਰਿਵਾਰਾਂ ਦੇ ਨਾਲ ਗੱਲਬਾਤ ਕੀਤੀ ਹੈ ਇਹਨਾਂ ਨੂੰ ਸਪਾਸਨ ਦਿੱਤਾ ਹੈਗਾ ਤੇ ਉੱਥੇ ਇਹ ਗੱਲ ਕਰੀਏ ਐਸਡੀਐਮ ਜਿਹੜੇ ਉਹ ਵੀ ਇੱਥੇ ਪਹੁੰਚੇ ਸੀ ਤੇ ਉਹਨਾਂ ਵੱਲੋਂ ਇਹਨਾਂ ਪਰਿਵਾਰ ਨੂੰ ਸਪਾਸਨ ਦਿੱਤਾ ਗਿਆ ਹੈ ਵੀ ਜਿਨ੍ਹਾਂ ਵੱਲੋਂ ਜੇ ਕੋਈ ਕਿਸ ਤਰ੍ਹਾਂ ਦੀ ਵੀ ਕੋਈ ਕਾਰਵਾਈ ਹੈ ਉਹ ਪਨਾਤੀ ਕੀਤੀ ਤੇ ਉਸ ਨੂੰ ਜਿਹੜਾ ਸਸਪੈਂਡ ਕੀਤਾ ਜਾਏ ਚਾਹ ਉਹਨਾਂ ਤੇ ਕਾਰਵਾਈ ਹੋਵੇ ਉਸ ਨੂੰ ਲੈ ਕੇ ਜਿਹੜਾ ਹੈ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀਆਂ ਵੱਲੋਂ ਜਿਹੜਾ ਇਹਨਾਂ ਨੂੰ ਸੂਚਨ ਦੇ ਕੇ ਜਿਹੜਾ ਹੈ ਤੇ ਜਿਹੜੀ ਡੈੱਡ ਬੋਡੀ ਹੈਗੀ ਉਹ ਪਠਾਨਕੋਟ ਜਿਹੜੀ ਹੈ ਇਸ ਸਮੇਂ ਪਹੁੰਚਾ ਦਿੱਤੀ ਗਈ ਹੈ ਸੁਣਾਣਿਆ ਉਸ ਪਰਿਵਾਰ ਨਾਲ ਵੀ ਗੱਲਬਾਤ ਤੇ ਐਸ ਡੀ ਐਮ ਜੀ ਨਾਲ ਜੋ ਗੱਲਬਾਤ ਹੋਈ ਹੈ ਉਹ ਤੁਹਾਨੂੰ ਸੁਣਾਣਿਆ ਤਾ ਤਾ ਬਣੇ ਰਹੋ ਸਾਡੇ ਨਾਲ ਦੇਖਦੇ ਰਹੋ ਪੰਜਾਬ ਜੇ ਨਿਊਜ਼ ਹਾਂ ਜੀ ਸਰ ਕੀ ਨਾਮ ਹੈ ਆਪਣਾ ਮੇਰਾ ਪਟਵਾਰੀ ਫਤਿਹ ਸਿੰਘ ਕੀ ਗੱਲਬਾਤ ਸੀਗੀ ਤੁਸੀਂ ਬੜ ਬੁੜੀ ਇਹ ਕੱਲ ਕੋਲੀਆਂ ਦਾ ਮੁੰਡਾ ਹੈ ਕੋਈ ਸ਼ਰੀਫਦੀਨ ਤੇ ਉਹ ਕੱਲ 12 ਵਜੇ ਲਗਭਗ ਇਥੋਂ ਖਬਰ ਮਿਲੀ ਸੀਗੀ ਉਹ ਉੱਥੇ ਦਰਿਆ ਦੇ ਵਿੱਚ ਇਹਦਾ ਰੁੜ ਗਿਆ ਤੇ ਅਸੀਂ ਕੱਲ ਵੀ ਆਏ ਸੀ ਮੇਰੀ ਡਿਊਟੀ ਧਾਰਕਾ ਸੀ ਤੇ ਮੈਂ ਕੱਲ ਸ਼ਾਮੀ ਉੱਥੇ ਹੀ ਸੀਗਾ ਧਾਰੀ ਸੀਗਾ ਤੇ ਮੈਨੂੰ ਸ਼ਾਮੀ ਕੋਈ 6 ਵਜੇ ਪੌਣੇ 6 ਵਜੇ ਫੋਨ ਆਇਆ ਸੀਗਾ ਕਿ ਇਦਾਂ ਦਾ ਇਨਸੀਡੈਂਟ ਹੋਇਆ ਤੇ ਕੱਲ ਅਸੀਂ ਆਏ ਸੀ ਰਾਤੀ ਪਰ ਸਾਨੂੰ ਹਨੇਰਾ ਹੋ ਗਿਆ ਸੀਗਾ ਕਿ 7 ਵਜੇ ਪਹੁੰਚੇ ਸੀਗੇ ਫਿਰ ਅਸੀਂ ਵਾਪਸ ਚਲੇ ਗਏ ਤੇ ਅੱਜ ਫਿਰ ਅਸੀਂ ਆਏ ਸੀਗੇ ਮੇਰੇ ਨਾਲ ਪਟਵਾਰੀ ਦਿੱਤੇ ਸੀਗਾ ਜਿਹੜਾ ਇੱਥੇ ਬਮਿਆਲੀ ਲੱਗਿਆ ਤੇ ਅਸੀਂ ਆ ਕੇ ਤੇ ਫਿਰ ਪਾਣੀ ਕੋਈ ਜ਼ਿਆਦਾ ਨਹੀਂ ਸੀ 7 7:30 ਫਿਰ ਪਾਣੀ ਸੀਗਾ ਤੇ ਫਿਰ ਅਸੀਂ ਤਾਂ ਦੋ ਜਾਣੇ ਸੀਗੇ ਪਰ ਮੈਂ ਬਾਕੀਆਂ ਨੂੰ ਹਿੰਮਤ ਦਿੱਤੀ ਮੁੰਡਿਆਂ ਨੂੰ ਜਿਹੜੇ ਤੈਰਨ ਆਲੇ ਆ ਮੇਰੇ ਨਾਲ ਆਓ ਤੇ ਫਿਰ ਰੱਸਾ ਫੜ ਕੇ ਇੱਕ ਲਾਈਨ ਬਣਾਈ ਤੇ ਲਾਈਨ ਬਣਾ ਕੇ ਅਸੀਂ ਜਿਹੜੀ ਡੈਡ ਬੋਡੀ ਹੁਣ ਰਿਕਵਰ ਕੀਤੀ ਹੈ ਡੈਡ ਬੋਡੀ ਵੇਖੀ ਹੋਈ ਜੀ ਤੁਸੀਂ ਸੱਟਾ ਸੱਟਾ ਵੀ ਹੈਗੀ ਕਿਸੇ ਤਰ੍ਹਾਂ ਦੀ ਨਹੀਂ ਸੱਟ ਨਹੀਂ ਇਹ ਤਾਂ ਹੁਣ ਪੋਸਟਮਾਰਟਮ ਤੋਂ ਹੀ ਪਤਾ ਲੱਗੇ ਇਹ ਵੇਖਿਆ ਨਹੀਂ ਮੋਢੇ ਦੇ ਵੇਖ ਕੀ ਕਹਿਣਾ ਤੁਹਾਡਾ 4 2.5 ਕਹਿਣਾ ਹੈ ਕਿ ਕੱਲ ਦੇ ਅਸੀਂ ਇੱਥੇ ਬਲਾਦੀ ਕੋਈ 400 ਜਿੰਨੀ ਵੀ ਬਲਾਦੀ ਬੈਠੀ ਦੀ ਹੈ ਬੈਠੀ ਸੀ ਕੱਲ ਦੀ ਬਲਾਜਰੀ ਇੱਥੇ ਬੈਠੀ ਦੀ ਆ ਰਾਜਪੂਰੀ ਇੱਥੇ ਕੱਟੀ ਐ ਸਾਡੇ ਇੱਕ ਪਿੱਤਰ ਮਹੀਨਾ ਐ ਮਰ ਜਾਂ ਤੜਨੇ ਦਾ ਐ ਉਹ ਵੀ ਰੋਜੇ ਇੱਥੇ ਸਨੇ ਤੋਹਨੇ ਇੱਥੇ ਚੋਪਾ ਰੱਖਿਆ ਅੱਜ ਫੇਰ ਇਹ ਡੈਡ ਬਾਡੀ ਲੱਗ ਗਈ ਉਹ ਪੁਲਿਸ ਨੇ ਸਰ ਐਸਪੀ ਸਾਹਿਬ ਨੇ ਡੀਐਸਪੀ ਸਾਹਿਬ ਨੇ ਐਡੀਓ ਸਾਹਿਬ ਨੇ ਲਿਖਿਆ ਤੇ ਜਿੱਦ ਤੇ ਪੁਲਿਸ ਵਾਲੇ ਨੇ ਬੰਦਾ ਮਾਰਿਆ ਉਹ ਤੇ ਫਰਿਦਾਰਜ ਕਰ ਲਈ ਇਹ ਭਰੋਸਾ ਦੇ ਦਿੱਤਾ ਸਾਨੂੰ ਬਿਲਕੁਲ ਭਰੋਸਾ ਦੇ ਡੀਐਸਪੀ ਸਾਹਿਬ ਨੇ ਵੀ ਐਸਪੀ ਸਾਹਿਬ ਨੇ ਵੀ ਡੀਐਸਪੀ ਸਾਹਿਬ ਨੇ ਵੀ ਤੇ ਸਰ ਅੱਜ ਸਾਡੇ ਜਿਹੜਾ ਐਸਟੀਐਮ ਸਾਡੀ ਐਡਮਿਨ ਕੀਤੀ ਗਵਰਨਮੈਂਟ ਰ ਹੈ ਤੇ ਓਨ ਡੈਡ ਬਾਡੀ ਦੇ ਬਾਅਦ ਅਸੀਂ ਦੇਖਣਾ ਵੀ ਕਿਹਦਾ ਅਪਰਚਾਰ ਲੱਗਦਾ ਕਿਹਦੇ ਪਰ ਨਹੀਂ ਲੱਗਦਾ ਕਿ ਅਸੈਸਮੈਂਟ ਹੁੰਦਾ ਨਹੀਂ ਹੁੰਦਾ ਉਹ ਹੁਣ ਜਿਊਰੀਟਿਡ ਬਾਡੀ ਹੋ ਗਈ ਉਹਦੇ ਬਾਅਦ ਅਸੀਂ ਤਰ੍ਹਾਂ ਮਾਰ ਰਹੇ ਹਾਂ ਕਰਨਾ ਮਾਰਗੇਟ ਡਾਡਵਾੜੀ ਰੋਡ ਤੋਂ ਫੇਰ ਚੁੱਕਣੀ ਹੈ ਤੇ ਇਸ ਵੇਲੇ ਸਾਡਾ ਹਰ ਸਾਭ ਹੋ ਗਿਆ ਗੱਲ ਹੋਈ ਕੀ ਹੋਏ ਕੀ ਗਲਤ ਹੋਈ ਕੀ ਸੀ ਇਤੋਂ ਖਾਬ ਲੱਗੀ ਸਰ ਗੱਡੀ ਲੈਤੀ ਸੀ ਡੰਗਰਾਂ ਦੀ ਕਿਤੇ ਡੰਗਰ ਦੀ ਲੱਗਣੇ ਸੀ 15000 ਰੁਪਏ ਵੇ ਲੈ ਲਿਆ ਇੱਕ ਮੁੰਡੇ ਕੋਲੋਂ ਤੇ ਫੇਰ ਉਹ ਪੱਥਰ ਮਾਰਿਆ ਇਥੇ ਤੇ ਮੁੰਡਾ ਪਿਛੇ ਇੱਥੇ ਪੱਥਰ ਵਜਿਆ ਜਾਂ ਕਿਤੇ ਵਜਿਆ ਦੇ ਮੁੰਡਾ ਡੁੱਬ ਗਿਆ ਮੰਜਾ ਲੱਜ ਗਨੇ ਜੀ ਹੂੰ ਤੁਹਾਡਾ ਕੀ ਕਹਿਣਾ ਸਾਡੇ ਕਰਨ ਸਾਫ ਪ੍ਰਸਾਪ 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 ਓਕੇ ਮੇਰਾ ਨਾਮ ਦਲਮੀਰ ਖਾਨ ਹੈ ਸਰ ਇਸ਼ੂ ਇਹ ਹੋਇਆ ਕਿ ਬੰਦਾ ਮਰ ਗਿਆ ਬਹੁਤ ਮੱਦ ਭਾਗੀ ਖਬਰ ਹੈ ਕਿ ਪੰਜਾਬ ਪੁਲਿਸ ਨੇ ਬੰਦੇ ਦੇ ਮਗਰ ਖੱਬ ਲਾ ਕੇ ਤੇ ਬੰਦੇ ਨੂੰ ਮਾਰਤਾ ਪੱਥਰ ਮਾਰ ਕੇ ਸਿਰ ਚ ਪਾਣੀ ਚ ਡੁੱਬ ਕੇ ਮਰ ਗਿਆ ਬੰਦਾ ਪਰ ਗੱਲ ਇਹ ਸੀ ਕਿ ਸਾਡੇ ਕੋਲ ਜਿਹੜੇ ਗੁੱਜਰ ਬਰਾਦਰੀ ਕੋਲ ਟੋਕੜ ਮੱਝਾਂ ਹੁੰਦੀਆਂ ਜਿਹੜੀਆਂ ਦੁੱਧ ਨਹੀਂ ਦਿੰਦੀਆਂ ਉਹ ਮੱਝਾਂ ਦਾ ਵਪਾਰ ਕਰਦਾ ਸੀ ਥੂ ਡੇਹੜਾ ਬਸੇ ਜਾਂਦੀਆਂ ਸੀ ਮੱਝਾਂ ਤੇ ਉਹ ਕਹਿੰਦੇ ਮੱਝਾਂ ਦਾ ਸਾਨੂੰ ਮਹੀਨਾ ਬੰਨੋ ਨਹੀਂ ਤਾਂ ਅਸੀਂ ਇਹ ਤੁਹਾਨੂੰ ਮੱਝਾਂ ਨਹੀਂ ਥੁ ਲੈ ਜਾਣ ਦੇਣੀਆਂ ਬਸ ਇੰਨਾ ਇੱਕ ਇਸ਼ੂ ਸੀਗਾ ਜਿਸ ਕਰਕੇ ਬੰਦੇ ਦੇ ਮਗਰ ਖੱਬ ਲਾ ਕੇ ਅੱਜ ਬੰਦੇ ਨੂੰ ਜਾਨੂ ਮੋਦ ਦੇ ਘਾੜ ਉਤਾਰਦਾ ਉਹਦੇ ਛੋਟੇ-ਛੋਟੇ ਬੱਚੇ ਰਹਿ ਗਏ ਮੈਂ ਇਸ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹਨਾ ਕਿ ਇਸ ਤਰ੍ਹਾਂ ਦੀ ਹਰਕਤਾਂ ਪੰਜਾਬ ਪੁਲਿਸ ਨੂੰ ਨਹੀਂ ਕਰਨੀਆਂ ਭਾਈ ਹੁਣ ਕੀ ਕਹਿਣ ਮੰਗਤੀ ਹੈ ਤੁਹਾਡੀ ਮੰਗੇ ਕਰਨੇ ਕਿ ਉਹਨਾਂ ਬੱਚਿਆਂ ਦਾ ਇਨਸਾਫ ਹੋਣਾ ਚਾਹੀਦਾ ਕੋਈ ਤੇ ਉਹ ਛੋਟੇ-ਛੋਟੇ ਜਿਹੜੇ ਬੱਚੇ ਰਹਿ ਗਏ ਜਿਨ੍ਹਾਂ ਦੇ ਮਾਰਿਆ ਜਿਨ੍ਹਾਂ ਦੇ ਮਾਰਿਆ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਦੇ ਵਿੱਚ ਜੀ ਗੁੱੱਜਰ ਗੁੱਜਰ ਬਰਾਦਰੀ ਨਾਲ ਸੰਬੰਧ ਰੱਖਦੇ ਜਿਹੜੇ ਇੱਕ ਨੌਜਵਾਨ ਦੀ ਕੱਲ ਇੱਥੇ ਡਰਾਉਨਿੰਗ ਦੇ ਕਾਰਨ ਜਿਹੜੀ ਡੈਥ ਹੋਈ ਸੀ ਅੱਜ ਜਿਹੜੀ ਦੁਪਹਿਰੇ ਉਹ ਪ੍ਰਸ਼ਾਸਨ ਨੇ ਪਤਾ ਖੋਰ ਵੀ ਲਗਾ ਕੇ ਜਿਹੜੀ ਬੋਡੀ ਆ ਉਹ ਰਿਕਵਰ ਕਰ ਲਈ ਹੈ ਤੇ ਜਿਹੜੇ ਇੱਥੇ ਇਕੱਤਰ ਹੋਏ ਇਕੱਤਰ ਹੋਏ ਹੀ ਇਹਨਾਂ ਦੀ ਬਰਾਦਰੀ ਦੇ ਵੀ ਔਰ ਅਦਰਵਾਇਜ਼ ਪਰਿਵਾਰ ਦੇ ਵੀ ਉਹਨਾਂ ਵੱਲੋਂ ਕੁਝ ਪੁਲਿਸ ਦੇ ਨਾਲ ਸ਼ੱਕ ਸ਼ੁਫੇ ਸੀਗੇ ਉਹਦੇ ਸੰਬੰਧੀ ਉਹਨਾਂ ਨੇ ਜਿਹੜੀ ਦਰਖਾਸਤ ਆ ਉਹ ਜਿਹੜੀ ਐਸਐਸਪੀ ਸਾਹਿਬ ਨੂੰ ਇੱਕ ਲਿਖ ਕੇ ਜਿਹੜੀ ਆ ਇਹਨਾਂ ਰਾਹੀਂ ਦੇ ਦਿੱਤੀ ਐ ਐਸਪੀ ਸਾਹਿਬ ਮੌਕੇ ਤੇ ਮੌਜੂਦ ਵੀ ਜਿਨ੍ਹਾਂ ਨੇ ਉਹ ਦਰਖਾਸਤ ਲੈ ਲਈ ਹੈ ਔਰ ਹੁਣ ਜਿਹੜੇ ਆ ਹੁਣ ਸਾਰੇ ਐਗਰੀ ਕਰ ਗਏ ਔਰ ਬੋਡੀ ਨੂੰ ਜਿਹੜਾ ਪੋਸਟਮਾਰਟਮ ਵਾਸਤੇ ਤਾਂ ਕਿ ਕੌਜ਼ ਆਫ ਡੈਥ ਜਿਹੜਾ ਸਟੈਬਲਿਸ਼ ਕੀਤਾ ਜਾ ਸਕੇ ਉਹ ਪੋਸਟਮਾਰਟਮ ਵਾਸਤੇ ਸਿਵਲ ਹਸਪੀਟਲ ਪਠਾਨਕੋਟ ਤੇ ਜਾਇਆ ਜਾ ਰਿਹਾ ਇਨਸਾਫ ਦੀ ਮੰਗ ਕਰ ਰਹੇ ਨੇ ਲੋਕ ਆ ਜੀ ਇਹਨਾਂ ਦੀ ਜਿਹੜੀ ਦਰਖਾਸਤ ਲੈ ਲਈ ਹੈ ਸਾਡੇ ਸਬਜੈਕਟ ਟੂ ਇਨਵੈਸਟੀਗੇਸ਼ਨ ਤਾਂ ਜੋ ਵੀ ਅਗਰ ਕੇਸ ਦੀ ਵੀ ਹੋਂਤਾ ਹੀ ਪਾਈ ਜਾਂਦੀ ਹੈ ਵਾਟਐਵਰ ਤੋਂ ਉਹਦੇ ਤੇ ਠੁਕਮਾ ਜਿਹੜੀ ਕਾਰਵਾਈ ਉਹ ਕੀਤੀ ਜਾਏਗੀ ਥੈਂਕ ਯੂ ਸੋ